ਗੱਲ ਸਮਾਪਤੀ ਕਰਾਂ। ਸਿੱਖ ਧਰਮ ਦੇ ਮੋਢੀ ਗੁਰੂ ਨਾਨਕ ਪਾਤਸ਼ਾਹ ਇੱਥੇ ਆਏ। ਬ੍ਰਹਮ ਦਾ ਪੇੜ ਹੈ ਨਾ, ਕਵੀ ਲਿਖਦਾ ਹੈ, ਯਾਦ ਰੱਖਣਾ, ਇਸ ਬ੍ਰਹਮ ਦੇ ਬਾਰੇ ਲਿਖਦਾ ਹੈ, ਯਾਦ ਰੱਖਣਾ, ਭੁਲਾਇਓ ਨਾ। ਜੇ ਭੁਲਾਓਗੇ ਤੇ ਫਿਰ ਗੁਰੂ ਕੋਲ ਜਵਾਬ ਕੀ ਦਿਓਗੇ? ਕਵੀ ਲਿਖਦਾ ਹੈ, ਮੱਛ ਭਵਨ ਨਾਂ ਦੇ ਕਸਬੇ ਨਾਨਕ ਨਿਰੰਕਾਰੀ ਆਇਆ। ਇਹ ਕਸਬਾ ਸੀ ਮੱਛ ਭਵਨ। ਇੱਥੇ ਕੌਣ ਆਏ? ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ। ਮੱਛ ਭਵਨ ਨਾਂ ਦੇ ਕਸਬੇ ਨਾਨਕ ਨਿਰੰਕਾਰੀ ਆਇਆ, ਬ੍ਰਹਮਦਾਸ ਦਾ ਮਾਨ ਮਿਟਾ ਕੇ ਮੱਟਨ ਨਾਮ ਰਖਾਇਆ। ਇਸ ਦਾ ਨਾਮ ਕਿਸ ਨੇ ਰੱਖਿਆ ਮੱਟਨ? ਗੁਰੂ ਨਾਨਕ ਪਾਤਸ਼ਾਹ ਨੇ। ਕਦੋਂ ਰੱਖਿਆ? ਜਦੋਂ ਭਾਈ ਸਾਹਿਬ ਭਾਈ ਬ੍ਰਹਮਦਾਸ ਜੀ ਨੂੰ ਕਿਹਾ, ਤੂੰ ਮਿਟ ਗਿਆ ਹੈ। ਉਹਨੇ ਇੱਕ ਸ਼ਬਦ ਸੁਣਿਆ, ਪੜ ਪੜ ਗੱਡੀ ਲੱਦੀਐ, ਪੜ ਪੜ ਭਰੀਐ ਸਾਥ। ਬ੍ਰਹਮਦਾਸ ਜੀ ਨੂੰ ਚਾਰੇ ਵੇਦ ਯਾਦ ਸਨ, ਰਿਗਵੇਦ, ਯਜੁਰਵੇਦ, ਸਾਮਵੇਦ, ਅਥਰਵੇਦ, ਬਹੁਤ ਬੜੇ ਪੰਡਤ ਸਨ, ਪਰ ਅੰਦਰ ਅਹੰਕਾਰ ਸੀ। ਪਾਤਸ਼ਾਹ ਨੇ ਭਾਈ ਸਾਹਿਬ ਭਾਈ ਮਰਦਾਨਾ ਜੀ ਨੂੰ ਕਿਹਾ, ਰਬਾਬ ਛੇੜ, ਬਾਣੀ ਆਈ ਹੈ। ਉਹਨਾਂ ਰਬਾਬ ਛੇੜੀ, ਇੱਥੇ ਬਾਣੀ ਪੜ੍ਹੀ ਗਈ। ਪੜ ਪੜ ਗੱਡੀ ਲੱਦੀਐ, ਪੜ ਪੜ ਭਰੀਐ ਸਾਥ, ਪੜ ਪੜ ਬੇੜੀ ਪਾਰੀਐ, ਪੜ ਪੜ ਗੱਡੀਐ। ਜਿਉਂ ਜਿਉਂ ਭਾਈ ਸਾਹਿਬ ਜੀ ਸੁਣਦੇ ਗਏ, ਉਹਨਾਂ ਦਾ ਹੰਕਾਰ ਟੁੱਟ ਗਿਆ। ਪਾਤਸ਼ਾਹ ਨੇ ਸਵਾਲ ਕੀਤਾ, ਬ੍ਰਹਮਦਾਸ ਜੀ, ਤੁਸੀਂ ਮਿਟ ਗਏ ਹੋ? ਕਹਿੰਦੇ, ਮਹਾਰਾਜ, ਮੈਂ ਮਿਟ ਗਿਆ, ਹੰਕਾਰ ਟੁੱਟ ਗਿਆ ਹੈ। ਜਦੋਂ ਹੰਕਾਰ ਟੁੱਟਦਾ ਹੈ ਤੇ ਨਿਰੰਕਾਰ ਪ੍ਰਾਪਤ ਹੁੰਦਾ ਹੈ। ਜਿੱਥੇ ਹੰਕਾਰ ਹੈ, ਉੱਥੇ ਨਿਰੰਕਾਰ ਨਹੀਂ ਹੈ। ਜਿੱਥੇ ਪਿਆਰ ਹੈ, ਉੱਥੇ ਨਿਰੰਕਾਰ ਹੈ। ਤੇ ਕਵੀ ਲਿਖਦਾ ਹੈ, ਅਗਲੀ ਗੱਲ, ਮੱਛ ਭਵਨ ਨਾਂ ਦੇ ਕਸਬੇ ਨਾਨਕ ਨਿਰੰਕਾਰੀ ਆਇਆ, ਬ੍ਰਹਮਦਾਸ ਦਾ ਮਾਨ ਮਿਟਾ ਕੇ ਮੱਟਨ ਨਾਮ ਰਖਾਇਆ। ਅਸੀਂ ਭਾਗਾਂ ਵਾਲੇ ਹਾਂ। ਇਸ ਕਸਬੇ ਦਾ ਨਾਮ ਗੁਰੂ ਨਾਨਕ ਪਾਤਸ਼ਾਹ ਜੀ ਨੇ ਆਪਣੇ ਮੁਖਾਰਬਿੰਦ ਤੋਂ ਉਚਾਰਨ ਕੀਤਾ। ਸਾਰੇ ਮੁਸਲਮਾਨ ਭਰਾ ਮੰਨਦੇ ਹਨ। ਯਾਦ ਰੱਖਿਓ, ਮੇਰੀ ਮੁਲਾਕਾਤ ਹੋਈ, ਉਹਨਾਂ ਨੇ ਕਹਿੰਦੇ, ਹਾਂ, ਇਹ ਸੱਚ ਹੈ। ਅਗਲੀ ਗੱਲ, ਬ੍ਰਹਮ ਥਲੇ ਬ੍ਰਹਮਦਾਸ ਨੂੰ ਬ੍ਰਹਮ ਦੇ ਨਾਲ ਮਿਲਾਇਆ। ਉਹ ਬ੍ਰਹਮ ਦਾ ਪੇੜ ਜਿਹੜਾ ਹੈ, ਉਸੇ ਥੱਲੇ ਪੰਡਿਤ ਬ੍ਰਹਮਦਾਸ ਨੂੰ ਕਿਸ ਨਾਲ ਮਿਲਾ ਦਿੱਤਾ? ਪਰਮੇਸ਼ਰ ਦੇ ਨਾਲ। ਚਸ਼ਮੇ ਵਿੱਚ, ਇਹ ਚਸ਼ਮਾ ਸੀ, ਚਸ਼ਮੇ ਵਿੱਚ ਥੜਾ ਬਣਾਇਆ, ਇੱਥੇ ਥੜਾ ਬਣਾਇਆ ਗਿਆ, ਥੜੇ ਤੇ ਸੰਦੇਸ਼ ਸੁਣਾਇਆ ਤੇ ਇਸੇ ਥੜੇ ਤੇ ਬੈਠ ਕੇ ਪੰਡਿਤ ਬ੍ਰਹਮਦਾਸ ਨੂੰ ਗੁਰਮੰਤਰ ਦਿੱਤਾ ਗਿਆ, ਚਰਨ ਧੋਏ ਰਹਿਰਾਸ ਕਰ, ਚਰਨਾਮ੍ਰਿਤ ਸਿੱਖਾਂ ਪਿਲਾਇਆ। ਫਿਰ ਇਸੇ ਥੜੇ ਤੇ ਕਿਰਪਾ ਰਾਮ ਦੱਤ 500 ਪੰਡਤਾਂ ਦਾ ਜੱਥਾ ਲਾ ਕੇ, ਜਦੋਂ ਕਨਵਰਸ਼ਨ ਸਟਾਰਟ ਸੀ ਇੱਥੇ ਕਸ਼ਮੀਰ ਦੇ ਵਿੱਚ, ਫਿਰ ਕਿਰਪਾ ਰਾਮ ਦੱਤ ਇਸੇ ਥੜੇ ਤੇ ਅਰਦਾਸਾਂ ਸੋਧਿਆ ਗੁਰੂ ਨਾਨਕ ਪਾਤਸ਼ਾਹ ਦੇ ਦਰਬਾਰ ਦੇ ਵਿੱਚ। ਤੇ ਇਸੇ ਥੜੇ ਤੋਂ ਫਿਰ ਉਹ 500 ਪੰਡਤਾਂ ਦਾ ਜੱਥਾ ਲਾ ਕੇ ਅਨੰਦਪੁਰ ਸਾਹਿਬ ਪੁੱਜੇ। ਫਿਰ ਉੱਥੇ ਵੀ ਤੁਸੀਂ ਦੇਖੋ, ਉਸ ਵੇਲੇ ਕੇਸਗੜ੍ਹ ਦੇ ਖੁੱਲੇ ਮੈਦਾਨ ਦੇ ਵਿੱਚ ਥੜੇ ਤੇ ਗੁਰੂ ਤੇਗ ਬਹਾਦਰ ਪਾਤਸ਼ਾਹ ਬੈਠੇ ਹੋਏ ਸਨ। ਜਦੋਂ 500 ਪੰਡਤਾਂ ਦਾ ਜੱਥਾ ਕਿਰਪਾ ਰਾਮ ਦੱਤ ਦੀ ਅਗਵਾਈ ਦੇ ਵਿੱਚ ਉੱਥੇ ਪੁੱਜਿਆ ਤੇ ਸਾਰੀ ਗੱਲਬਾਤ ਦੱਸੀ ਗਈ। ਗੁਰੂ ਤੇਗ ਬਹਾਦਰ ਦੀ ਸ਼ਹਾਦਤ ਇੱਥੋਂ ਸਟਾਰਟ ਹੋਈ ਹੈ। ਇੱਕ ਵਾਰੀ ਗੱਜ ਕੇ ਆਖੋ ਜੀ, ਸਤਨਾਮ। ਸਮਾਪਤੀ ਕਰਾਂ, ਭਾਈ ਵੀਰ ਸਿੰਘ ਜੀ ਲਿਖਦੇ ਨੇ, ਕੱਲ੍ਹ ਵੀ ਦੱਸਿਆ, ਸਮਾਪਤੀ ਕਰਾਂ, ਸਮਾਂ ਬਾਰ-ਬਾਰ ਨਹੀਂ ਮਿਲਦਾ ਹੈ। ਉਹ ਲਿਖਦੇ ਨੇ, ਨਵਾਂ ਜਨਮ ਦੇ ਮੱਟਨ ਸਾਹਿਬ, ਇਹ ਮਾਸਟਰ ਮੋਹਨ ਸਿੰਘ ਨਵਾਂ ਜਨਮ ਦਿੱਤਾ। ਕਰ ਉੱਜਲ ਥੈਂ ਵਸਾਇਆ, ਇਹ ਉੱਚਾ ਥਾਂ ਹੈ, ਉੱਜਲ ਹੋਇਆ ਉੱਚਾ ਹੈ। ਉੱਜਲ ਥੈਂ ਵਸਾਇਆ, ਸੋਹਣਿਆਂ ਦੇ ਸੁਲਤਾਨ ਗੁਰੂ ਨਾਨਕ ਨਾਮ ਸਿਧਾਇਆ। ਸੁਲਤਾਨ ਕੌਣ ਆਇਆ ਇੱਥੇ? ਸ਼ਹਿਨਸ਼ਾਹ ਦਾ ਪਾਤਸ਼ਾਹ ਗੁਰੂ ਨਾਨਕ ਦੇਵ ਜੀ ਮਹਾਰਾਜ। ਪੰਡਿਤ ਬ੍ਰਹਮਦਾਸ ਨੂੰ ਇੱਥੇ ਅਰਸ਼ੀ ਨੂਰ ਦਿਖਾਇਆ। ਚਸ਼ਮ ਕਮਾਲੇ ਦੀ ਚਾ ਖੁੱਲੀ, ਕੁਦਰਤ ਵਸਾਇਆ ਵਸਾਇਆ। ਦੂਜਾ ਸੀ ਕਮਾਲਦੀਨ ਸੋਫੀ, ਉਹ ਵੀ ਸਿੱਖ ਬਣ ਗਏ। ਸਿੰਘ ਰਣਜੀਤ ਮਲਕ ਦਾ ਚੇਲਾ ਵੇਖੋ ਬਗਦਾ ਆਇਆ। ਧਰਮਸਾਲ 'ਚ 12 ਦਰੀਆਂ ਵਿੱਚ ਤਾਲ ਸਬਾਇਆ, ਤਾਲ ਕਹਿੰਦੇ ਸਰੋਵਰ ਨੂੰ ਨਾਨਕਸਰ। ਅਗਲੀ ਗੱਲ, ਨਾਨਕ ਛੋਹ ਦਾ ਸੰਘ ਬਗਦਾਦ ਨੇ ਸਾਂਭ ਕੇ ਰੱਖਿਆ। ਬਗਦਾਦ ਦੇ ਵਿੱਚ ਪੱਥਰ ਸਾਂਭਿਆ ਹੈ ਜਿੱਥੇ ਗੁਰੂ ਨਾਨਕ ਪਾਤਸ਼ਾਹ ਬੈਠੇ ਸਨ। ਨਾਨਕ ਛੋਹ ਦਾ ਸੰਘ ਮੱਟਨ ਕਸ਼ਮੀਰ ਭੰਨ ਗਵਾਇਆ। ਪਰ ਇਹ ਥੜਾ ਜਿਹੜਾ ਸੀ, ਇਹ ਸਾਜ਼ਿਸ਼ ਦੇ ਨਾਲ ਜ਼ਾਲਮਾਂ ਨੇ ਤੇ ਉਸ ਵਕਤ ਦੀ ਸਰਕਾਰ, ਕਿਹੜੀ ਸਰਕਾਰ ਸੀ? ਡੋਗਰਿਆਂ ਦੀ, ਪ੍ਰਤਾਪ ਸਿੰਘ ਦੇ ਵਕਤ ਦੇ ਵਿੱਚ, ਜਿਹਨੂੰ ਸਿਉਂ ਕਿਹਾ ਜਾਂਦਾ ਹੈ, ਉਸ ਵੇਲੇ ਇਹ ਤੋੜ ਦਿੱਤਾ ਗਿਆ ਉਹ ਥੜਾ। ਇੱਕ ਵਾਰੀ ਗੱਜ ਕੇ ਆਖੋ ਸਤਿਨਾਮ। ਸੋ ਗੁਰੂ ਪਿਆਰਿਓ, ਤੁਸੀਂ ਭਾਗਾਂ ਵਾਲੇ ਹੋ, ਇੰਨੀ ਸੇਵਾ ਕਬੂਲਿਓ, ਪ੍ਰਵਾਨ ਕਰਿਓ। ਬਹੁਤ ਵੱਡਾ ਇਤਿਹਾਸ ਹੈ, ਸਮਾਂ ਮਿਲੇਗਾ ਤੁਹਾਡੇ ਨਾਲ ਸਾਂਝਾ।